ਦਰਸ਼ਕੋ, ਇਹ ਜਲ ਘੜੀ ਆ। ਉਦੋਂ ਟਾਈਮ ਕਿਵੇਂ ਦੇਖਦੇ ਸੀਗੇ? ਆਹ ਇੱਕ ਕੌਲਾ ਵਾ, ਆਹ ਕੌਲਾ ਵਾ, ਆਹ ਥੱਲੇ ਪਾਣੀ ਦਾ ਭਰਿਆ ਹੋਇਆ, ਇਹਦੇ ਵਿੱਚ ਇੱਕ ਨਿੱਕਾ ਜਿਹਾ ਸੁਰਾਖ ਬਣਿਆ ਹੋਇਆ। ਜਦੋਂ ਇਹਨੂੰ ਵਿੱਚ ਰੱਖ ਦਿਆਂਗੇ ਤਾਂ ਇਹ 'ਚ ਪਾਣੀ ਭਰਨਾ ਸ਼ੁਰੂ ਹੋ ਜਾਣਾ ਵਾ। ਇਹ ਆ ਦੇਖੋ, ਪਾਣੀ ਭਰਨਾ ਸ਼ੁਰੂ ਹੋ ਗਿਆ ਕਿ ਨਾ? ਇਹਦੇ ਕਾਰਨ ਕੀ ਸੀਗਾ ਕਿ ਵੀਹਾਂ ਮਿੰਟਾਂ ਦੇ ਵਿੱਚ ਕੌਲਾ ਭਰ ਜਾਂਦਾ ਸੀ। ਵੀਹਾਂ ਮਿੰਟਾਂ ਬਾਅਦ ਤੇ ਤਿੰਨ ਵਾਰੀ ਜਦੋਂ ਕੌਲਾ ਭਰ ਗਿਆ, ਇੱਥੇ ਗਾਰਡ ਖੜਾ ਹੁੰਦਾ ਸੀ। ਗੁੱਪੀ ਵੀਰੇ, ਨੇੜੇ ਕਰਕੇ ਦਿਖਾ ਦਿਓ। ਤੇ ਗਾਰਡ ਖੜਾ ਹੁੰਦਾ ਸੀ ਇੱਥੇ। ਜਦੋਂ ਵੀਹ ਮਿੰਟ ਤਿੰਨ ਵਾਰੀ ਭਰ ਜਾਂਦਾ ਸੀ ਕੌਲਾ, ਤੋਂ ਇੱਕ ਘੰਟਾ ਮੰਨ ਲੈਂਦੇ ਸੀ। ਇੱਕ ਘੰਟੇ ਬਾਅਦ ਹਥੌੜੀ ਹੈਗੀ ਆ, ਆਹ ਹਥੌੜੀ ਦੇ ਨਾਲ ਇਹ ਤੇ ਟੱਲ ਮਾਰਦਾ ਸੀ, ਇੱਕ ਘੰਟਾ ਹੋ ਗਿਆ। ਤੇ ਬਾਰਾਂ ਪਹਿਰ ਹੁੰਦੇ ਆ ਤੇ ਇੱਕ ਤਿੰਨਾਂ ਘੰਟਿਆਂ ਦਾ ਇੱਕ ਪਹਿਰ ਹੁੰਦਾ, ਮਤਲਬ ਉਸ ਹਿਸਾਬ ਤੇ ਇੱਕ ਪਹਿਰ ਦੇ ਬਾਅਦੋਂ ਇਹ ਵਜਾਉਂਦੇ ਜਾਂਦੇ ਸੀਗੇ। ਮਤਲਬ ਵੀਹਾਂ ਮਿੰਟਾਂ ਦੇ ਵਿੱਚ ਪੂਰੀ ਇਹ ਕੌਲਾ ਭਰ ਜਾਣਾ। ਇਹ ਉਸ ਸਮੇਂ ਦੀ ਟਾਈਮ ਦੇਖਣ ਦੀ ਤਕਨੀਕ ਸੀ, ਘੜੀ ਆ, ਮਤਲਬ ਪੁਰਾਣੇ ਜ਼ਮਾਨੇ ਦੀ ਬਣੀ ਹੋਈ ਆ ਸਾਰੀ। ਸਤਾਰ੍ਹਵੀਂ ਸਦੀ ਦੇ ਨੇੜੇ ਤੇੜੇ ਦਾ ਦੱਸਿਆ ਜਾਂਦਾ ਵੀ ਉਦੋਂ ਇਸ ਹਿਸਾਬ ਕਿਤਾਬ ਦੇ ਨਾਲ ਉਹ ਟਾਈਮ ਦੇਖਦੇ ਹੁੰਦੇ ਸੀ ਕਿ ਆਹ ਦੇਖੋ ਲੈ, ਪਾਣੀ ਵਿੱਚ ਭਰ ਰਿਹਾ ਵਾ। ਤੇ ਆਹ ਘੜੀ ਦੇਖਣ ਮਤਲਬ ਉਸ ਸਮੇਂ ਦੀ ਘੜੀ ਆ। ਦੇਖੋ, ਕਮਾਲ ਦੀ ਹੈ ਕਿ ਨਾ ਤਕਨੀਕ। ਉਸ ਇੱਥੇ ਗਾਰਡ ਖੜਾ ਹੁੰਦਾ ਸੀਗਾ ਤੇ ਉਹ ਜਦੋਂ ਜੀ ਕਰਦੇ ਟੱਲੀ ਮਾਰ ਦਿੰਦਾ ਹੁੰਦਾ ਸੀ। ਤੇ ਆਹ ਹੈਗਾ ਵਾ ਖਗੋਲ ਯੰਤਰ। ਇਹ ਪੂਰੇ ਏਸ਼ੀਆ 'ਚ ਦੋ ਨੇ। ਇਹ ਜਨਮ ਪੱਤਰੀ ਵਗੈਰਾ ਬਣਾਉਣ ਲਈ ਵਰਤੇ ਜਾਂਦੇ ਆ। ਇਹ ਅਲੱਗ ਆ, ਆਹ ਅਲੱਗ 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 ਘੁੰਮਦੇ ਆ। ਕੋਈ ਤਿੱਥਾਂ, ਤਿਉਹਾਰ, ਦਿਨ, ਸੰਗਰਾਂਦ, ਮੱਸਿਆ, ਪੁੰਨਿਆ ਦੇਖ ਕੇ ਇਹ ਉਹ ਬਣਾਈ ਜਾਂਦੀ ਸੀ। ਇਹ ਦੋ ਆ ਪੂਰੇ ਭਾਰਤ ਦੇ ਏਸ਼ੀਆ ਦੇ ਵਿੱਚ। ਇੱਕ ਇੱਥੇ ਪਿਆ ਕੋਟਾ ਦੇ ਵਿੱਚ, ਇੱਕ ਪਿਆ ਵਾ ਜੈਪੁਰ ਦੇ ਜੰਤਰ ਮੰਤਰ ਦੇ ਵਿੱਚ। ਉਹ ਵੀ ਇੱਕ ਬਹੁਤ ਵੱਡੀ ਚੀਜ਼ ਆ, ਮਾਨ ਸਿੰਘ ਜੀ ਦੇ ਮੱਧ ਵੇਲੇ ਦਾ ਬਣਿਆ ਹੋਇਆ ਉੱਥੇ ਵੀ। ਤੇ ਆਹ ਦੇਖੋ, ਇਹ ਸਾਰੀ ਤੁਹਾਨੂੰ ਚੀਜ਼ ਦਿਖਾਤੀ ਹੁਣ।